ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਅੱਗੇ, ਮਹਾਰਾਜ ਹਰ ਇੱਕ ਦਾ ਭਲਾ ਕਰਿਓ, ਮਹਾਰਾਜ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ਿਓ। ਪਾਣੀ ਧਾਣੀ ਆਏ ਆ ਖਵਾਵਾ ਖਿਜਰ ਅੱਗੇ ਵੀ ਅਰਦਾਸ ਹੈ, ਪਾਤਸ਼ਾਹ ਭਲਾ ਕਰੋ, ਪੰਜਾਬ ਤੇ ਰਹਿਮਤ ਕਰੋ। ਬੜੇ ਲੋਕ ਦੁਖੀ ਹੋਏ ਪਏ ਨੇ ਪਾਣੀ ਦੇ ਸੋਂ, ਕਈਆਂ ਦੀਆਂ ਜਾਨਾਂ ਚਲ ਗਈਆਂ, ਕਈਆਂ ਦੇ ਪਰਿਵਾਰ ਚਲ ਗਏ ਆ, ਕਈਆਂ ਦੇ ਘਰ ਚਲ ਗਏ ਆ, ਸਾਰਾ ਨਾਸ ਹੋ ਗਿਆ ਏ। ਜਿਹੜਾ ਆਪਾਂ ਸਾਰੇ ਪੰਜਾਬ ਨੂੰ ਅੰਨਦਾਤਾ ਖੋਣਾ ਸੀ, ਕਿਸੇ ਦਾ ਕੋਈ ਫਸਲ ਨਹੀਂ ਰਹਿ ਗਈ ਜੀ। ਚਲੋ ਭਲਾ ਹੀ ਅਰਦਾਸ ਹੀ ਹੈ ਸਤਿਗੁਰੂ ਅੱਗੇ, ਜੇ ਪਾਤਸ਼ਾਹ ਜੀ ਮਨਜ਼ੂਰ ਕਰਨ। ਬਾਕੀ ਸੱਜਣੋ ਦੋ ਟਾਈਮ ਜ਼ਰੂਰੀ ਆਪਣੀ ਲਾਜ਼ਮੀ ਚਵਾਈ ਕਰਿਆ ਕਰੋ। ਜੇ ਕੋਈ ਭੈਣ ਭਰਾ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰਿਆ ਕਰੋ। ਗੱਬਨ ਡੰਗਰ ਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਾਹਲੀ ਨਾ ਕਰਿਆ ਕਰੋ। ਧੰਨਵਾਦ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਜਾਂਦਾ ਮਾਤੜ ਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਬਾਈ ਪਲਵਿੰਦਰ ਕੋਲ ਪਹੁੰਚੇ ਆ, ਦੋ ਵਹਿੜਾਂ ਕਰਦੇ ਆ, ਵਧੇਰੇ ਜਾਣਕਾਰੀ, ਬਣੇ ਰਹੋ ਐਂਡ ਤੱਕ। ਬਾਈ ਪਲਵਿੰਦਰ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ ਬਾਈ ਜੀ, ਵਧੀਆ।
ਮਹਾਰਾਜ ਭਲਾ ਕਰੇ ਜੇ, ਚੜ੍ਹਦੀ ਕਲਾ ਮੇਰਾ ਭਰਾ ਹੱਥ ਰੱਖੇ ਹਰ ਕਿਸੇ ਤੇ।
ਤੁਸੀਂ ਦੱਸੋ? ਚੱਲ ਸ਼ੁਕਰ ਹੈ ਜੀ।
ਤੇ ਸੰਧੂ ਸਾਹਿਬ ਸਭ ਤੋਂ ਵੱਡੀ ਗੱਲ ਆ, ਪਹਿਲਾਂ ਡੰਗਰ ਬਾਅਦ ਚ, ਪਹਿਲਾਂ ਇਹ ਗੱਲ ਸਭ ਤੋਂ ਪਹਿਲਾਂ ਕਰਨੀ ਵੀ ਮਹਾਰਾਜ ਭਲਾ ਕਰੇ ਜਿਹੜੇ ਵਿਚਾਰੇ ਪਾਣੀਆਂ 'ਚ ਫਸੇ ਆ, ਜਿੰਨਾ ਨੁਕਸਾਨ ਹੋਇਆ ਇਹ ਕਦੋਂ ਜਾ ਕੇ ਪੂਰਾ ਹੋਊਗਾ।
ਹਾਂ, ਬੜਾ ਜੀ,
ਚਲੋ ਬਾਕੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਭੈਣ ਭਰਾ
ਜਾਨਾਂ ਚਲ ਗਈਆਂ ਜੀ, ਕਈਆਂ ਦੇ ਘਰ ਘਰ ਹੀ ਹਿਸਾਬ ਨਾਲ ਤਬਾਹ ਹੋ ਗਏ,
ਘਰ ਹੀ ਰੁੜ ਗਏ ਆ। ਮਤਲਬ ਭੈਣ ਭਰਾ ਇੰਨਾ ਵਾ ਕਿ ਸਾਥ ਆਪਣੇ ਪੰਜਾਬ ਦੇ ਬਹੁਤ ਦਿੰਦੇ ਆ, ਬੜਾ ਰਾਸ਼ਨ ਦੇਣ ਦੇ, ਬੜਾ ਕੁਛ ਦੇਣ ਦੇ, ਮਹਾਰਾਜ ਬੜਾ ਕੁਛ ਦੇਣਾ ਵਾ।
ਬੜਾ ਜੀ ਦੇਣ ਦੇ, ਰੱਜਿਆਂ ਨੂੰ ਦੇਣ ਦੇ ਆ।
ਪਰ ਕਹਿਣ ਦਾ ਭਾਵ ਆ ਆਪਾਂ ਨੂੰ ਥੋੜਾ ਜਿਹਾ ਚਲੋ ਡੁੱਬੇ, ਚਲੋ ਚੀਜ਼ ਵਾਸਤੇ ਵੀ ਦਿਓ, ਭੈਣ ਭਰਾ ਉਹਨੂੰ ਦਿਓ ਜਿਹੜਾ ਮਤਲਬ ਨਹੀਂ ਕਰ ਸਕਦਾ, ਨਹੀਂ ਹੈਗਾ ਕਿਸੇ ਦੇ ਕੋਲ, ਜਿਹਦੇ ਕੋਲ ਹੈਗਾ ਵਾ ਚਲੋ ਮਹਾਰਾਜ ਉਹਦਾ ਵੀ ਵਾਧੇ ਪਾਵੇ, ਚੜ੍ਹਦੀ ਕਲਾ ਬਖਸ਼ੇ।
ਜਿੱਥੇ ਡੁੱਬੇ ਲੋਕ ਉੱਥੇ ਚਾਹੀਦਾ ਜਾਣਾ। ਭੁੱਖਾ
ਤੇ ਚਲੋ ਬਾਕੀ ਗੱਲ ਇਹ ਜੇ ਵੀ ਮਹਾਰਾਜ ਇੰਨਾ ਵਾ ਵੀ ਹੱਥ ਪੱਲਾ ਰੱਖੇ, ਵੀ ਇਹੋ ਹੀ ਟਾਲਾ ਕਰੀ ਛੱਡੇ, ਮੀਂਹ ਮਾਂ ਨਾ ਪਵੇ, ਤੇ ਸਭ ਤੋਂ ਵਧੀਆ ਗੱਲ ਆ। ਤੇ ਚਲੋ ਮਹਾਰਾਜ ਜੋ ਕਰਮਾਂ 'ਚ ਲਿਖਿਆ ਉਹ ਦਾਣਾ ਪਾਣੀ ਆਪਾਂ ਨੂੰ ਮਿਲਣਾ ਹੀ ਮਿਲਣਾ ਹੈਂ।
ਹੂੰ
ਚਲੋ ਮਹਾਰਾਜ ਭਲਾ ਕਰੇ ਜੀ, ਆ ਜਨਤਾ ਵਾਲੇ ਤੰਦਰੁਸਤੀ ਰਹਿਣ ਵਿਚਾਰੇ ਜਿਹੜੇ ਫਸੇ ਆ।
ਹੂੰ
ਤੇ ਸੰਧੂ ਸਾਹਿਬ ਚੈਨਲ ਰਾਹੀਂ ਮੇਰੀ ਇੰਨੀ ਕੁ ਬੇਨਤੀ ਆ ਵੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਇਹ ਜਿਹੜੇ ਬੰਦੇ ਫਸੇ ਆ ਨਾ, ਵੀਰ ਭੈਣ ਭਰਾ ਸਾਰੇ ਫਸੇ ਆ, ਤੇ ਬੰਨੇ ਲੱਗਣ ਵਿਚਾਰੇ ਆਪਦਾ ਟਿਕਾਣਾ ਜਿੱਥੇ ਬੈਠੇ ਸੀ ਉੱਥੇ ਉੱਥੇ ਜਾ ਕੇ ਵਿਚਾਰੇ ਬਹਿਣ, ਤੇ ਪਾਣੀ ਚਲੋ ਗੁੱਗਾ ਜਾਵੇ, ਪਾਣੀ ਗਾਂਹ ਲੰਘ ਜੇ ਹੈਂ। ਤੇ ਚਲੋ ਆਪਾਂ ਹੁਣ ਗੱਲ ਕਰਦੇ ਆ ਮਾਲ ਦੀ।
ਐਡਰੈਸ ਕਰੀਏ ਨੋਟ ਜੀ। ਹਾਂ,
ਪਿੰਡ ਹੈਗਾ ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਆ, ਇਹ ਤੋਂ ਕਰੀਏ ਬਾਈ ਜੀ ਸ਼ੁਰੂਆਤ।
ਇਹ ਸੰਧੂ ਸਾਹਿਬ ਪੰਜ ਚਾਰ ਦਿਨ ਲੈਂਦੀ ਹੈ,
ਅੱਛਾ ਜੀ,
ਚਾਰ ਲੈ ਜੇ ਪੰਜ ਲੈ ਜੇ, ਵੱਛੀ ਬਹੁਤ ਚੰਗੀ ਠੰਡੀ ਧੀਰੀ, ਏਦਾਂ ਹੀ ਭਾਵੇਂ ਥੱਲੇ ਹੱਥ ਲਾਈ ਜਾਓ, ਬਹੁਤ ਕਰਮਾਂ ਵਾਲੀ ਕਿਤੇ ਹੀਰ ਦੀ।
ਹਾਂ, ਅੱਛਾ, ਚਲੋ ਖੋਲ ਦਿਓ ਜੀ।
ਲਓ ਸੱਜਣੋ, ਵੈੜ ਆ ਦੂਜਾ ਸੂਆ, ਕ੍ਰੋਸ ਅੰਗ ਦੇ ਵਿੱਚ ਆ ਤੇ ਦਿਨ ਪੰਜ ਤੋਂ ਚਾਰ ਵੀ ਖੜ ਸਕਦੀ, ਸੱਤ ਵੀ ਖੜ ਸਕਦੀ ਆ, ਕਿਉਂਕਿ ਸਮੁੰਦਰ ਆ, ਇਹਦਾ ਕਿਸੇ ਨੇ ਕੋਈ ਨਹੀਂ ਭੇਦ ਪਾਇਆ। ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ। ਬਾਕੀ ਪੂਰੀ ਗੋਲ ਮਟੋਲ ਜੀ ਜਿੰਦ ਜਾਨ ਵਾਲੀ। ਬਾਈ ਜੀ ਲਾਇਓ ਲਓ। ਤੇ ਬਾਈ ਜੀ ਦਾ ਰੇਟ?
ਸੰਧੂ ਸਾਹਿਬ, ਦੇਣ ਲੈਣ ਵਾਲਾ ਹੀ ਕਰਨਾ ਆਪਾਂ।
ਅੱਛਾ ਜੀ,
ਮੰਗਣ ਨੂੰ ਪਚਵੰਜਾ ਮੰਗ ਲਈਏ, ਪੰਜਾਹ ਮੰਗ ਲਈਏ, ਬਤਾਲੀ ਹਜ਼ਾਰ ਦੀ ਹਾਂ ਨਾ।
ਹੂੰ ਬਿਆਲੀ ਹਜ਼ਾਰ ਦੀ, ਠੀਕ ਹੈ ਜੀ। ਆ ਗਈ ਅੱਗੇ ਐਰ ਸ਼ਹਿਰ ਵੀ ਇਹਨੂੰ ਕਹਿ ਸਕਦੇ ਕ੍ਰੋਸ ਅੰਗ ਦੇ ਵਿੱਚ ਹਨਾ। ਲਓ ਜੀ ਸੱਜਣੋ, ਜਰਸੀ ਵੀ ਕਹਿ ਲੋਗੇ ਤੇ ਇਹਨੂੰ ਐਰ ਸ਼ਹਿਰ ਵੀ ਕਹਿ ਸਕਦੇ ਆ। ਸੂਈ ਸਾਈ ਬਾਈ, ਦੁੱਧ ਕਿੰਨਾ ਮੌਕੇ ਦਾ?
ਦੁੱਧ ਬਾਰਾਂ ਕਿਲੋ ਯੂਜਾ, ਦਸ ਕਿਲੋ ਗਰੰਟੀ ਵਾਲਾ, ਗਰੰਟੀ।
ਦਸ ਕਿਲੋ। ਸੱਜਣੋ ਟਾਈਮ ਨੋਟ ਕਰਵਾ ਦਿੰਦਾ ਮੈਂ ਤੁਹਾਨੂੰ ਇੱਕ ਵਾਰ।
ਟਾਈਮ ਦੱਸ ਦਿਓ,
ਲਓ ਜੀ, ਸਾਢੇ ਗਿਆਰਾਂ ਹੋ ਗਏ ਜੀ। ਇਹ ਅੰਦਾਜ਼ਾ ਲਾਇਓ ਮੇਰੇ ਭੈਣ ਭਰਾ, ਸਵੇਰੇ ਛੇ ਵਜੇ ਦੀ ਚਵਾਈ ਬਾਈ ਨੇ ਦੱਸਿਆ ਹੈ। ਤੇ ਤੁਹਾਡੇ ਅੱਗੇ ਰਿਕੁਐਸਟ ਆ, ਜੇ ਕਿਸੇ ਭੈਣ ਭਰਾ ਨੇ ਬਣੀ ਵੀਡੀਓ ਸ਼ਾਮ ਨੂੰ ਬਣੀ ਤਣੀ ਗਾਂ ਵੇਖਣੀ ਆ ਤੇ ਵੱਖਰੀ ਵੀਡੀਓ ਬਾਈ ਤੋਂ ਮੰਗਾ ਸਕਦਾ ਹੈ, ਕਿਉਂਕਿ ਹੁਣ ਚੋਈ ਚਵਾਈ ਦੀ ਵੀਡੀਓ ਅੱਧਾ ਟਾਈਮ ਹੋਇਆ ਅੱਜ ਜੀ, ਕਿਉਂਕਿ ਛੇ ਵਜੇ ਚਵਾਈ ਕੀਤੀ ਤੇ ਬਾਰਾਂ ਅੱਧਾ ਘੰਟਾ ਪਿਆ, ਠੀਕ ਆ।
ਅੱਧਾ ਟਾਈਮ ਹੋਇਆ ਸਾਰਾ ਜੀ।
ਤੇ ਬਾਕੀ ਨੱਚਦੀ ਟੱਪਦੀ ਫਿਰਦੀ ਆ ਵਹਿੜ ਕਰਕੇ। ਲਓ ਜੀ,
ਇਹਦੀ ਸੰਧੂ ਸਾਹਿਬ ਉਹ ਵੇਖਿਓ, ਠੰਡੀ ਪੀਰੀ ਉਹ ਨਹੀਂ।
ਚੱਲ ਬੰਦ ਹੋ ਜੀ। ਲਓ ਜੀ ਸੱਜਣੋ, ਠੀਕ ਆ। ਹੈ ਸ਼ਹਿਰਿਆ, ਉਹ ਬੱਚਾ ਬੱਝਾ ਹੈ।
ਆਹ ਬੱਚਾ ਸੰਧੂ ਸਾਹਿਬ,
ਹੂੰ ਠੀਕ ਹੈ ਜੀ। ਤੇ ਟਾਈਮ ਸੱਜਣੋਂ ਅੱਧਾ ਆਇਆ ਜੀ, ਕੋਈ ਨਹੀਂ ਰਹਿਣ ਦੋ ਜੀ।
ਆਹ ਬੱਚਾ ਜੀ।
ਤੇ ਬਾਈ ਜੀ ਦਾ ਰੇਟ ਵੀ
ਸੰਧੂ ਸਾਹਿਬ, ਇਹਦਾ ਵੀ ਦੇਣ ਲੈਣ ਵਾਲਾ ਬਤਾਲੀ ਹਜ਼ਾਰ,
ਬਿਆਲੀ ਬਿਆਲੀ ਹਜ਼ਾਰ ਦੀ, ਭਾਵੇਂ ਸੂਈ ਲੈ ਜੇ, ਦਸ ਕਿਲੋ ਮੌਕੇ ਦਾ ਦੁੱਧ ਹੋਊ ਇਹਦਾ।
ਭਾਵੇਂ ਕੋਈ ਗੱਭਣ ਲੈ ਜੇ, ਆਦੀ ਚੋ ਕੇ ਤਸੱਲੀ ਦੋ ਟਾਈਮ ਭਾਵੇਂ ਕਰ ਲਓ,
ਹਾਂ, ਤੇ ਉਹ ਸੱਜਣੋਂ ਗੱਬਣ, ਦੋ ਵਹਿੜਾਂ ਦੋਵਾਂ ਦੀ ਤਸੱਲੀ ਕਰਕੇ ਲੈ ਜਾਓ।
ਉਹ ਗੱਭਣ ਆ। ਬਾਕੀ ਠੰਡੀਆਂ ਧੀਰੀਆਂ ਉਹੋ ਜੀਆਂ ਨਹੀਂ ਗੀਆਂ।
ਹਾਂ
ਆਹ ਡਰਦੀ ਮਾੜਾ ਜਿਹਾ, ਚਲੋ ਆਪਾਂ ਵੀਡੀਓ ਬਣਾਉਣ ਕਰਕੇ, ਉਦਾਂ ਵੱਛੀ ਬਹੁਤ ਸੁਥਰੀ ਹੈ।
ਹੂੰ ਸੀਸ ਲਾਗੂ ਸੱਜਣੋ, ਇਹ ਨਹੀਂ ਕੋਈ ਛੜਾਕਲ ਨਾ ਹੋਊਗੀ, ਬਿਲਕੁਲ ਸੀਸ ਲਾਗੂ ਹੋਊਗੀ। ਸਤਿ ਸ਼੍ਰੀ ਅਕਾਲ ਜੀ।